ਗੌੜੀ ਗਵਾਰੇ ਦੀ ਅਸ਼ਟਪਦੀ ਕਬੀਰ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੁਖ ਮੰਗਤ ਦੁਖ ਆਗੇ ਆਵੇ ਸੋ ਸੁਖ ਹਮੂ ਨ ਮੰਗਿਆ ਭਾਵੇ ਸੁਖ ਮੰਗਤ ਦੁਖ ਆਗੇ ਆਵੇ ਜਿਹੜਾ ਸੁਖ ਮੰਗਦੇ ਨੇ ਲੋਕ ਜਿਹੋ ਤੇ ਬਾਅਦ ਦੁੱਖ ਆਉਣ ਦੀ ਸੰਭਾਵਨਾ ਹੈ ਜਿਹੜੇ ਸੁਖ ਤੇ ਬਾਅਦ ਦੁੱਖ ਆਉਣ ਦੀ ਸੰਭਾਵਨਾ ਹੈ ਐਸਾ ਸੁਖ ਮੈਨੂੰ ਨਹੀਂ ਚਾਹੀਦਾ ਉਹ ਸੁਖ ਦੀ ਮੇਰੀ ਡਿਮਾਂਡ ਨਹੀਂ ਹੈ ਮੈਂ ਨਹੀਂ ਮੰਗਦਾ ਮੈਂ ਨਹੀਂ ਮੰਗਦਾ ਉਹ ਸੁਖ ਮੈਨੂੰ ਨਹੀਂ ਚਾਹ ਲਗਦਾ ਉਹ ਸੁਖ ਜੇ ਮੈਨੂੰ ਸੁਖ ਦੇਣਾ ਉਹ ਦੇ ਜੀ ਤੇ ਬਾਅਦ ਲੁਕ ਹੋ ਗਈ ਨਾ ਉਹ ਸੁਖ ਹੋ ਗਿਆ ਦਾ ਸੁਖ ਹੁਣ ਸੁਖ ਹੋ ਗਿਆ ਘੜੀ ਕ ਨੂੰ ਦੁਖ ਹੋ ਗਿਆ ਉਹ ਕਹਦਾ ਸੁਖ ਉਹ ਨਹੀਂ ਮਿਲਣਾ ਸੁਖ ਚਾ ਲੈਣਾ ਫਿਰ ਸੁਖੇ ਸੁਖ ਰਹੇ ਦੁਖ ਹੋ ਗਈ ਨਾ ਇਹ ਸੁਖਾ ਝੂਠਾ ਸੁਖ ਜੋ ਚੀਜ਼ ਖਤਮ ਹੋ ਜਾਂਦੀ ਹੈ ਝੂੜ ਹੁੰਦਾ ਜਾਂ ਦੁੱਖ ਸ਼ੁਰੂ ਹੋ ਗਿਆ ਝੂੜ ਦਾ ਖਤਮ ਸੁੱਖ ਦਾ ਖਤਮ ਹੋ ਗਿਆ ਨਾ ਸੁੱਖ ਖਤਮ ਹੋ ਗਿਆ ਨਾ ਥੋੜੀ ਉਮਰ ਜੀ ਸੁਖ ਦੀ ਝੂੜ ਦੀ ਥੋੜੀ ਉਮਰ ਹੁੰਦੀ ਹੈ ਝੂੜ ਦੀ ਉਮਰ ਥੋੜੀ ਹੁੰਦੀ ਹੈ ਸੰਤਾ ਨੇ ਝੂੜ ਬੋਲਿਆ ਔਰ ਥੋੜੀ ਜਿਹਾ ਖਤਮ ਹੋ ਜਾਣੇ ਨੇ ਬੜਾ ਝੂੜ ਬੋਲਿਆ ਸੰਤਾ ਨੇ ਬੜਾ ਝੂੜ ਬੋਲਿਆ ਸ਼ਰਮਣੀ ਕੁਮੇਟੀ ਵਾਲਿਆਂ ਨੇ ਸਭ ਖਤਮ ਸੱਚੇ ਫਿਰ ਪ੍ਰਗਟ ਹੋ ਜਾਣਾ ਗੁਰਨਾਥ ਕਾਲਾ ਪਗਤਾਨਾਲਾ ਦਸਮ ਬਾਦਸ਼ਾਹ ਵਾਲਾ ਫਿਰ ਸਾਰਾ ਪ੍ਰਗਟ ਹੋ ਜਾਣਾ ਜਿੰਨਾ ਮਰਜੀ ਰੋਗ ਨਾਲੇ ਪ੍ਰਗਟ ਹੋ ਜਾਣਾ ਰੋਗ ਨਹੀਂ ਸੱਚ ਨੂੰ ਹਮੇਸ਼ਾ ਰੋਗਦੇ ਰਹਿੰਦੇ ਹਾਂ ਜਦ ਪ੍ਰਗਟ ਹੁੰਦਾ ਰੋਗਦੇ ਹੁੰਦੇ ਹੀ ਨੇ ਸੰਸਾਰੀ ਲੋਕ ਰੋਗਦੇ ਹੀ ਹੁੰਦੇ ਨੇ ਜਿਹੜੇ ਸੰਸਾਰੀ ਲੋਕ ਨੇ ਰੋਗਦੇ ਹੀ ਹੁੰਦੇ ਨੇ ਕੋਈ ਕਿਸੇ ਤਰੀਕੇ ਨਾਲ ਕੋਈ ਕਿਸੇ ਤਰੀਕੇ ਸ਼ਰਮਣੀ ਕਮੇਟੀ ਵਾਲਿਆਂ ਨੇ ਵੀ ਤਾਂ ਰੋਕਿਆ ਸੰਸਾਰੀ ਨੇ ਇਹਨਾਂ ਦੇ ਆੜੇ ਆਊਗਾ ਸੱਚ ਸੱਚ ਇਹਨਾਂ ਦੇ ਆੜੇ ਹੁੰਦਾ ਜਿਹਦੇ ਆੜੇ ਆਉਂਦਾ ਸੱਚ ਉਹ ਰੋਕਦਾ ਹੁੰਦਾ ਆ ਪ੍ਰਚਾਰਕ ਨੇ ਉਹਨਾਂ ਦੇ ਉਹ ਰੋਕਦੇ ਨੇ ਇੰਟੈਲੈਕਚੁਅਲ ਨੇ ਸ਼ਰਮਣੀ ਕਮੇਟੀ ਦੇ ਉਹ ਰੋਕਦੇ ਰਹੇ ਨੇ ਹੁਣ ਥੇ ਰੋਕਦੇ ਨੇ ਫੁੱਟ ਵੀ ਰੋਕ ਰਹੇ ਨੇ ਕਿਉਂਕਿ ਉਹਨਾਂ ਦੇ ਆੜੇ ਆਉਂਦਾ ਉਹਨੂੰ ਦੀਜਤ ਰਹਿਣੀ ਨਹੀਂ ਤੇਲੇ ਦੀ ਇੱਕ ਥੇਲੇ ਦੀ ਜਦੀ ਰਣੀ ਜੀ ਤਾਂ ਰੋਕਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਮੁਖਰ ਹੋ ਕੇ ਹੀ ਰੋਕਦੇ ਨੇ ਅੰਦਰ ਸ਼ਰਾਰਤ ਕਰਕੇ ਰੋਕਦੇ ਨੇ ਅੰਦਰ ਅੰਦਰ ਰੋਕਦੇ ਨੇ ਖੁੱਲ ਕੇ ਐਕਸੈਪਟ ਨਹੀਂ ਖੁੱਲ ਕੇ ਨਾਕਸਰ ਪ੍ਰਕਰਨਾ ਪਤਾ ਹੁੰਦਾ ਵੀ ਅੰਦਰੋਂ ਰੋਕ ਰਾਜੀ ਨਹੀਂ ਖੁੱਲ ਕੇ ਜੇ ਨਹੀਂ ਬੋਲਦੇ ਉਦੋਂ ਪਤਾ ਵੀ ਅੰਦਰੋਂ ਰਾਜੀ ਨਹੀਂ ਹਣ ਜੇ ਅੰਦਰ ਭੁੱਖ ਹੋਵੇ ਜਿਹਨਾਂ ਦੇ ਅੰਦਰ ਭੁੱਖਾ ਉਹ ਗੱਦਗਦ ਹੁੰਦੇ ਨੇ ਜਿਨ੍ਹਾਂ ਦੇ ਅੰਦਰੋਂ ਤਕਲੀਫ ਹੈ ਉਹਨਾਂ ਦੇ ਸਿਕੜੀ ਆਉਂਦੀ ਹੈ ਮੂੰਹ ਨੂੰ ਬੁੱਲਾਂ ਨੂੰ ਉਹਨਾਂ ਦਾ ਰੰਗ ਫਿੱਕਾ ਪੈਂਦਾ ਹੈ ਵੀ ਸਾਡੀ ਇੱਜ਼ਤ ਗਈ ਮੂੰਹ ਤੇ ਆਉਂਦੀ ਹੈ ਸਿਕੜੀ ਉਹਨਾਂ ਦੇ ਕੁਝ ਐਸੇ ਨੇ ਜਿਨ੍ਹਾਂ ਨੇ ਚੌਧਰ ਜਾਣੀ ਹੈ ਉਹਨਾਂ ਦੇ ਮੂੰਹ ਨੂੰ ਸਿਕੜੀ ਆਊਗੀ ਜਿਨ੍ਹਾਂ ਦਾ ਗੋਲਕ ਤੋਂ ਪੰਜਾ ਬਰੇ ਹੋਊਗਾ ਉਹਨਾਂ ਨੂੰ ਫਿਕਰ ਪਊਗਾ ਇਹ ਨਹੀਂ ਚਾਦਰ ਜਾਊਗੀ ਉਹਨਾਂ ਨੂੰ ਫਿਕਰ ਪਊਗਾ ਅਸਲ ਚ ਉਹ ਕਿਉਂ ਐਕਸੈਪਟ ਕਰਨੇ ਦੂ ਅੰਦਰੋਂ ਹੋਰ ਕੋਈ ਤਕਲੀਫ ਆ ਰਹੀ ਉਹਨੂੰ ਸਭ ਪਤਾ ਲੱਗ ਜਾਂਦਾ ਪਤਾ ਖੇਮਨ ਲੱਗ ਗਏ ਕਿਹੜੇ ਮੁਖਰ ਹੋਣਗੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਜਿਹਨਾਂ ਕਹਿੰਦੇ ਵੀ ਹਾਂ ਹੁਣ ਆਇਆ ਸਵਾਦ ਜਦ ਅਕਬੀਰ ਕਹਿੰਦਾ ਨਾ ਗਗਨ ਦਵਾਮਾ ਬਾਜਿਆ ਪਰੇ ਨਿਸ਼ਾਨੇ ਘਾਓ ਖੇਤ ਜੋ ਮੰਡੇ ਸੂਰਨਾ ਸਕੂਲ ਆ ਜੂਝਣ ਕ ਐਸੇ ਵੀ ਨੇ ਐਸੇ ਵੀ ਲੋਕ ਨੇ ਜਿਹੜੇ ਆ ਰਹੇ ਨੇ ਫੋਨ ਜੀਹਨਾਂ ਦੇ ਕਹਿੰਦੇ ਹੁਣ ਆਇਆ ਆਨੰਦ ਹੁਣ ਆਇਆ ਸਵਾਲ ਹੁਣ ਚੱਲੂ ਗੱਲ ਹੁਣ ਪਤਾ ਲੱਗਿਆ ਵੀ ਅਸਲ ਜੀ ਗੱਲ ਕੀ ਹੈ ਫੋੜ ਸ਼ੁਰੂ ਆ ਲੜਾਈ ਸ਼ੁਰੂ ਕਰਨ ਵਾਲੀ ਕੇ ਉਹ ਵੀ ਆ ਗਏ ਨੇ ਸਾਰੇ ਪ੍ਰਕਾਰ ਦੇ ਨੇ ਗੁਰੂ ਆਲੇ ਵੀ ਬਹੁਤ ਇਹ ਗੁਰੂ ਆਲੇ ਨਹੀਂ ਜਿਹਨਾਂ ਨੂੰ ਹੁਣ ਸੱਚ ਨੂੰ ਚੰਗਾ ਲ ਜਿਹਨਾਂ ਨੂੰ ਸੱਚ ਮਿੱਠਾ ਲੱਗੂਆ ਗੁਰੂ ਆਲੇ ਨੇ ਸੱਚ ਗੁਰੂ ਨਹੀਂ ਜਿਨਾ ਪਰਗਟ ਹੋਇਆ ਗੁਰੂ ਵਾਲੇ ਵਿਚਾਰੇ ਕੀ ਕਰਦੇ ਉਹ ਸੱਚ ਗੁਰੂ ਹੈ ਨਾ ਗਿਆਨ ਗੁਰੂ ਸੱਚ ਦਾ ਗਿਆਨ ਹੈ ਗੁਰੂ ਹੈ ਗਿਆਨ ਨਹੀਂ ਵੜਿਆ ਸੀ ਉਹਨਾਂ ਨੂੰ ਸੱਚ ਗਿਆਨ ਦਾ ਦਰਸ਼ਨ ਨਹੀਂ ਸੀ ਉਹਦਾ ਗਿਆਨ ਗੁਰੂ ਹੈ ਉਹ ਕਹਿੰਦੇ ਆਏ ਗੱਲ ਕਰਨ ਵਾਲੀ ਹੁਣ ਦੇਖਾਂਗੇ ਨਜ਼ਾਰੇ ਹੁਣ ਆਉਣਗੇ ਨਜ਼ਾਰੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਅਦੂਰ ਇਹ ਨਾਲ ਦੇਖੜੀ ਆਉਂਦੀ ਐ ਚਿੰਤਾ ਹੋ ਗਈ ਵੇ ਹੋਊਗਾ ਹੁਣ ਕੀ ਉਹ ਜਿਵੇਂ ਪੰਚਤਾਂ ਨੂੰ ਹੋ ਗਈ ਸੀ ਡੇਰੇਦਾਰਾਂ ਨੂੰ ਹੋ ਗਈ ਸੀ ਜੀ ਜੇ ਮਤਦਾ ਪ੍ਰਚਾਰ ਹੋ ਗਿਆ ਸਾਡੇ ਤਾਂ ਪਿਛਲੀ ਭੱਲ ਨਹੀਂ ਰਹਿਣੀ ਕੋਈ ਸੰਸਥਾਵਾਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਫਿਕਰ ਪਿਆ ਪਿਆ ਇਹ ਹੁੰਦਾ ਹੀ ਹੁੰਦਾ ਜਦੋਂ ਸ਼ਾਵਣ ਬਰਸਦਾ ਹੈ ਨਾ ਗੋਵਾਹੋ ਗੋਵਾਹੋ ਕਿਸੇ ਨੂੰ ਸੋਗ ਪੈਂਦਾ ਕਿਸੇ ਨੂੰ ਆਹਾ ਹੁੰਦਾ ਤੁੰਜੀ ਸੁਖ ਮੰਗ ਤੋ ਦੁੱਖ ਅੱਗੇ ਆਵੈ ਸੋ ਸੁਖ ਹਮੂ ਨ ਮੰਗਿਆ ਭਾਵੈ ਸੁਖ ਮੰਗ ਤੋ ਦੁੱਖ ਅੱਗੇ ਆਵੈ ਜੇ ਸੁਖ ਮੰਗਦੇ ਤੇ ਪੂਰੇ ਦੁੱਖ ਆ ਜਵੇ ਐਦਾ ਸੋਕ ਕੰਨ ਮੈਨੂੰ ਨਹੀਂ ਚਾਹੀਦਾ ਹੂੰ ਵਿਖਿਆ ਅਜੂ ਹੂੰ ਸੁਰਤ ਸੁਖ ਆਸਾ ਕੈਸੇ ਹੋਈ ਹੈ ਰਾਜਾ ਆਰਮ ਨਿਵਾਸਾ ਕੈ ਵਿਖਿਆ ਦੇ ਵਿੱਚ ਮਾਇਆ ਦੇ ਵਿੱਚ ਸੁਗਲੀ ਆਸ ਰੱਖੇ ਜੇ ਕੋਈ ਵਿਖਿਆ ਆਦੇ ਹੂੰ ਸੁਰਤ ਸੁਖ ਆਸਾ ਸਰੀਰ ਨਾਲ ਜੁੜਿਆ ਹੋਇਆ ਵੇਖਿਆ ਨਾਲ ਜੁੜਿਆ ਹੋਇਆ ਵਿਖਿਆ ਮਾਇਆ ਦੀ ਭੁੱਖ ਹੈ ਉਹ ਸੋਹ ਦੀ ਆਸ ਕਰਦਾ ਦੇਹਧਾਰੀ ਦੀ ਪੂਜਾ ਕਰਦਾ ਹੈ ਸੰਤ ਦੇਹਧਾਰੀ ਆਪਣੀ ਪੂਜਾ ਕਰਾਉਂਦਾ ਹੈ ਆਪਣੇ ਆਪ ਨੂੰ ਗੁਰੂ ਮੰਨੀ ਬੈਠੂ ਲਾਉਂਦਾ ਹੈ ਪੂਜਾ ਆਪਣੀ ਕਰਾਉਂਦਾ ਹੈ ਰ ਆਪਣੇ ਗਾਮ ਪੂਜਾ ਕਿਦਾਂ ਸਾਦੀ ਕਰਦਾ ਹੈ ਬਾਇਆ ਨਾਲ ਜੁੜਿਆ ਹੋਇਆ ਜੋ। ਔਰ ਫਿਰ ਮਰਨ ਤੋਂ ਬਾਅਦ ਸੁਖਦੀ ਐ ਉਸ ਕਰਦੇ। ਕੈਸੇ ਹੋਈਆ ਰਾਜਾ ਆਰਮਨਵਾਸਾ? ਰਾਜਾ ਆਰਮਨ ਨਾਲ ਤੇਰਾ ਨਿਵਾਸ ਕਵੇਂ ਹੋਊਗਾ? ਉਹਦੇ ਤਾਂ ਦੇਹ ਹੁੰਦੀ ਹੋਈ ਨਹੀਂ। ਰਾਜਾ ਆਰਮ ਦਾ ਵਿਦੇਹੀ ਐ। ਉਹਦਾ ਤਾਂ ਸਰੀਰ ਹੁੰਦਾ ਹੀ ਨਹੀਂ ਮਾਇਆ ਦਾ। ਉਹ ਜੁੜਨਾ ਤਾਂ ਉਹਦੇ ਨਾਲ ਜੁੜਿਆ ਬੈਠਾ ਗਦੇ ਮਿੱਟੀ ਨਾਲ। ਜੁੜਿਆ ਬੈਠਾ ਆਪਣੇ ਗੁਰੂ ਦੇ ਸਰੀਰ ਨਾਲ। ਗੁਰੂ ਦੇ ਜਾਣਨ ਨੂੰ ਹਿਰਦੇ ਜਿ ਬਸਾਉਣ ਦੀਆਂ ਗੱਲਾਂ ਕਰਦਾ ਉਹਦਾ ਧਿਆਨ ਧੜੀ ਦਾ ਜੀ ਜਿਵੇਂ ਕਰਦੇ ਨੇ ਹੋਰ ਕਰਦੇ ਨੇ ਰਾਧਾ ਸਵਾਮੀ ਕਰਦੇ ਨੇ ਇਹ ਉਹਨਾਂ ਦੇ ਖਿਲਾਫ ਆ ਗੱਲ ਕਹੀ ਹੋਈ ਜਿਹੜੇ ਰਾਧਾ ਸਵਾਮੀ ਨੇ ਆਏ ਸਾਡੇ ਸੰਤ ਨੇ ਇਹ ਉਹਨਾਂ ਦੇ ਖਿਲਾਫ ਇਹ ਗੱਲ ਆ ਹੁਣ ਸਾਡੇ ਵੀ ਇਹੀ ਕਹਿੰਦੇ ਨੇ ਪ੍ਰਚਾਰਕ ਗੁਰੂ ਨਾਨਕ ਦੇ ਚਰਨਾਂ ਨੂੰ ਹਿਰਦੇ ਜਿ ਬਸਾਓ ਅਰਤੇ ਹੀ ਕਰਦੇ ਨੇ ਗੁਰ ਕੇ ਚੜਨ ਬਸਾ ਮੇਰੇ ਹਿਰਦੇ ਉਹ ਅਰਥ ਕਰਨ ਲੱਗਿਓ ਨਾਲ ਹੀ ਇਹ ਲੈ ਕੇ ਉਹਦਾ ਇਹਦੇ ਖਿਲਾਫ ਹੈ ਇਹਨੇ ਮਾਇਆ ਘਹਿਤਾ ਉਹ ਤੇ ਜਾਣ ਫਿਰ ਮਾਇਆ ਹੈ ਸਰੀਰ ਪ੍ਰਚਾਰ ਕਰਨੀ ਨਹੀਂ ਕਰਦੇ ਕਿਸੇ ਨੇ اندرੋਂ ਡਰਦੇ ਉਹ ਗਿਆਨੀ ਆਦਮੀ ਡਰਦਾ ਹੀ ਹੁੰਦਾ ਹੋਰ ਉਹਨਾਂ ਨੂੰ ਬੜਾ ਕਹਿ ਕੇ ਖਾਣੀ ਸਾਨੂੰ ਸੰਗਤ ਖੁਸ਼ ਹੋ ਜੂਗੀ ਅਸੀਂ ਕਹਾਂਗੇ ਬੜੇ ਸਿੱਖਾਂ ਸੀ ਇਹ ਨਹੀਂ ਲੋੜ ਹੈ ਵੀ ਤੁਸੀਂ ਤਾਂ ਗੁਰਮਤਿ ਦਾ ਰਾਇਵਰ ਹੁੰਦਾ ਬਿਲਕੁਲ ਹੀ ਰਸਤੇਵਰ ਹੁੰਦਾ ਤੁਸੀਂ ਤਾਂ ਤੋ ਇਹਦਾ ਫਿਰ ਮਾਇਆ ਨਾਲ ਜੁੜ ਕੇ ਮਾਇਆ ਨਾਲ ਛੋੜਤੀ ਦੁਨੀਆ ਜਿੱਤੋ ਕੱਡੇ ਦੇ ਖੱਡੇ ਚ ਉਸੇ ਖੱਡੇ ਸਿਰ ਦਿੱਤੇ ਜਾ ਕੇ ਨਾਲੇ ਆਪਣੇ ਪੈਰਾਂ ਦੇ ਹੋਰ ਸਿਰ ਤੇ ਹਾਂਜੀ ਇਸ ਸੁਖ ਤੇ ਸ਼ਿਵ ਬ੍ਰਹਮੰਡ ਰਾਨਾ ਇਸ ਸੁਖ ਤੇ ਤਾਂ ਸ਼ਿਵ ਬ੍ਰह्म ਦੌੜ ਰਿ ਸ਼ਿਵ ਵੀ ਡਰਿਆ ਬ੍ਰह्म ਵੀ ਡਰਿਆ ਬ੍ਰਹਮ ਹੈ ਤੇ ਨਹੀਂ ਇੱਕ ਵਿਸ਼ਨੂ ਵੀ ਹੈ ਸ਼ੇਵ ਆਰ ਬ੍ਰਹਮ ਡਰਨੇ ਬ੍ਰਹਮ ਗਿਆਨੀ ਡਰਨੇ ਸੁਖ ਤੇ ਆਤਾ ਭਗਤ ਿਆ ਡਰਨੇ ਜੋਗੀ ਿਆ ਨਾ ਕੋ ਨਾਨਕ ਡਰਿਆ ਸੁਖ ਤੇ ਿਆ ਜੋਗੀ ਡਰਨੇ ਜਿਹਨ ਗੱਲ ਚਲਦੀ ਹੈ ਪੰਡਤ ਨਹੀਂ ਡਰਿਆ ਔਰ ਰਾਜੇ ਨਹੀਂ ਡਰੇ ਫੇਰ ਆਜ ਕਰੇਗਾ ਖਾਲਸਾ ਵਾਲੇ ਕੌਣ ਹੋਏ ਇਹ ਗੁਰਮਤ ਤੋਂ ਖਿਲਾਫ ਨੇ ਓ ਬਿਸ਼ਨੂ ਨਹੀਂ ਡਰਿਆ ਬਿਸ਼ਨੂ ਰਾਜਾ ਹੈ ਰਾਜਾ ਤਾਂ ਆਇਆ ਆੜਾ ਸੁਖ ਬੜਦਾ ਹੁੰਦਾ ਜੋਗੀ ਵੀ ਠੀਕ ਨੇ ਬਣ ਜਾਣਗੇ ਸਿੱਖ ਗੁਰਮੁਖ ਦਾ ਸਿੱਖ ਹੁੰਦੇ ਹੀ ਨੇ ਪਰ ਉਹਨਾਂ ਗਰੀਬ ਪਰ ਉਹ ਨਹੀਂ ਹੁੰਦੇ ਹੀ ਨੇ ਜੋਗੀਆਂ ਤੋਂ ਆਸ ਰੱਖੀ ਦੀ ਗੁਰਨਾਣਕ ਨਵੀ ਸ਼ਾਇਦ ਬਣ ਜਾਣਗੇ ਪਰ ਪੰਡਤ ਤੋਂ ਤਾਂ ਆਸ ਨਹੀਂ ਕੋਈ ਕਰ ਸਕਦਾ ਪੜ੍ਹ ਲੈ ਤਨੀ ਆਸ ਕੀਤੀ ਜਾ ਸਕਦੀ ਇਹ ਤਾਂ ਬਦਲ ਜਾਊਗਾ ਔਰ ਰਾਜੇ ਤੋਂ ਨਹੀਂ ਆਸ ਕੀਤੀ ਜਾ ਸਕਦੀ ਕਦੇ ਵੀ ਇਹ ਬਦਲ ਜਾਊਗਾ ਤੁਸੀਂ ਰਾਜ ਵਾਲਾ ਪਾਸਾ ਲੈ ਕੇ ਕੀ ਸੰਕੇਤ ਦਿੱਤਾ ਹੈ ਆ ਗੁਰਬਾਣੀ ਕੀ ਸੰਕੇਤ ਦੇ ਰਹੀ ਹੈ ਇਸ਼ਾਰਾ ਕਰ ਰਹੀ ਹੈ ਇਹ ਸੁਖ ਤੋਂ ਗੁਰਮਖੜੇ ਨੇ ਆਤਾ ਗੁਰਸਿੱਖ ਡਰੇ ਨੇ ਅੱਜ ਅੱਜ ਜਿਹੜਾ ਗੁਰਸਿੱਖ ਹੈ ਉਹ ਹੀ ਬ੍ਰਹਮ ਉਹ ਬ੍ਰਹਮ ਗਿਆਨੀ ਉਸ ਨੇ ਬਣਨਾ ਹੈ ਪ੍ਰਮੋਟ ਹੋ ਕੇ ਯਾਦਾ ਕੋਲ ਸਿੱਖ ਡਰੇ ਨੇ ਗੁਰਮਖੜੇ ਨੇ ਇਹ ਆਬਰ ਸ਼ਬਜੀ ਦੇ ਜੋਗੀ ਡਰੇ ਨੇ ਉਹ ਵਿਚਾਰੇ ਜੰਗਲਾਂ 'ਚ ਫਿਰਦੇ ਨੇ त्यागी ਹੋਏ ਹੋਏ ਨੇ ਸੁਖ ਤੇ ਡਰ ਰਹੇ ਨੇ ਜਿਹੜੇ ਰਾਜ ਵਾਲੇ ਨੇ ਉਹ ਡਰੇ ਨਹੀਂ ਉਹ ਰਾਜ ਵਾਲੇ ਹੀ ਹੁਣ ਮਿੱਟੀ ਬਾ ਰਹੇ ਨੇ ਰਾਜ ਦੇ ਉੱਤੇ ਲਾਈਨ ਬੰਦ ਕਰ ਰਹੇ ਨੇ ਗੁਰਵਾਦੀ ਤਾਂ ਬੰਦ ਕਰ ਰਹੇ ਤੇ ਉਹ ਸੰਸਾਰੀ ਸੁਖ ਨਾਲ ਚਿੱਖਾਂਦੇ ਸੰਸਾਰੀ ਸੁਖਾਂ ਦੀ ਗੱਲ ਕਰ ਰਹੇ ਨੇ ਕੌਮ ਦੀ ਗੱਲ ਸ਼ੁਰੂ ਕਰ ਲਈ ਕੌਮ ਦੀ ਤਰੱਕੀ ਦੀ ਗੱਲ ਸ਼ੁਰੂ ਕਰ ਲਈ ਗੁਰਬਾਣੀ ਕੁਝ ਹੋਰ ਕਹਿ ਰਹੀ ਹੈ ਗੁਰ ਐ ਇੰਡਲ ਜਿਹੜੇ ਬੁੱਧੀਜੀਵੀ ਨੇ ਉਹ ਉਹਨਾਂ ਦੇ ਨਾਲ ਜੁੜੇ ਹੋਏ ਨੇ ਉਹ ਇਹਨਾਂ ਵਾਲੀ ਗੱਲ ਕਰ ਰਹੇ ਨੇ ਸਾਰੇ ਬੁੱਧੀਜੀਵੀ ਕੁਰਬਾਨੀ ਦੇ ਖਿਲਾਫ ਨੇ ਕੁਰਬਾਨੀ ਬੁੱਧੀਜੀਵੀਆਂ ਦੇ ਖਿਲਾਫ ਬੁੱਧੀ ਜੀਵੇਂ ਬਾਂਬਲ ਹੁੰਦੇ ਨੇ ਸਾਰੇ ਪੰਡਤ ਹੁੰਦੇ ਨੇ વિદ્વાਨ ਪੰਡਤ ਹੁੰਦੇ ਨੇ ਸਾਰੇ ਹੀ ਤੇ ਬੁੱਧੀਜੀਵੀ ਕਹਿ ਲਾਗੇ ਫਿਰ ਕੀ ਫਰਕ ਪੈ ਗਿਆ ਲਬਦੇ ਐ ਨਮਾਏ ਪੰਡਤ ਨੇ ਸਾਰੇ ਇਹ ਇਸ ਸੁਖ ਤੇ ਸ਼ਿਵ ਬ੍ਰਹਮਣ ਤੋਂ ਦੌੜਦੇ ਨੇ ਸ਼ਿਵ ਜੀ ਦੇ ਚਲੇ ਇਹ ਬ੍ਰਹਮ ਜੀ ਨਹੀਂ ਭਗਤ ਸੰਸਾਰੀ ਗੁਰ ਸਖ ਬਿਸ਼ਨੂ ਦੇ ਚਲੇ ਨਹੀਂ ਡਰੇ ਬਿਸ਼ਨੂ ਕੀ ਹੈ ਰਾਜ ਵਾਲਾ ਭਖ ਰਾਜਾ ਸੰਸਾਰੀ ਸੁੱਖਾਂ ਨਾਲ ਲੈਸ ਕਰਦਾ ਹੁੰਦਾ ਸੰਸਾਰੀ ਸੁੱਖਾਂ ਦੇ ਵਿੱਚੋਂ ਹੀ ਸੁਖ ਵੱਲਦਾ ਹੁੰਦਾ ਉਹ ਧਰਮ ਦੇ ਖਿਲਾਫ ਹੁੰਦਾ ਆਪਣੇ ਆਪ ਨੂੰ ਕਹਿੰਦਾ ਹੁੰਦਾ ਰਬ ਮੰਦ ਬਨਉਂਦਾ ਹੁੰਦਾ ਇਹ ਅਵਤਾਰ ਇਹੀ ਹੋਏ ਨੇ ਰਾਜਿਆਂ ਦੇ ਸਾਰੇ ਵਿਸ਼ਨੂੰ ਕੌਣ ਰਾਜਾ ਵਿਸ਼ਨੂੰ ਪੜ੍ਹ ਕੇ ਦੇਖੋ ਵਿਸ਼ਨੂੰ ਦਾ ਪੜ੍ਹ ਕੇ ਦੇਖੋ ਕਹਿੰਦੇ ਵਿਸ਼ਨੂੰ ਨੇ ਸੱਸੀ ਪੈਦਾ ਕੀਤੀ ਹੈ ਵਿਸ਼ਨੂੰ ਇਹ ਬਾਲਣਾ ਕਰਦਾ ਸਾਰੀ ਫਲਸਫੀ ਬਦਲਦੀ ਪੰਡਤ ਨੇ ਸਭ ਕੁਝ ਬੋਲ ਤਾ ਪੰਡਤ ਪਾੜੀ ਬਾੜ ਆ ਬਾੜ ਪੰਡਤ ਨੇ ਪਾੜੀ ਹੈ ਹਾਂ ਸ਼ਿਵਜੀ ਆਲਿਆਂ ਨੇ ਬਾਠ ਨਹੀਂ ਪਾੜੀ ਉਹ ਭੁੱਲ ਗਏ ਉਹ ਭੁੱਲੇ ਨੇ ਰਾਹ ਬੋਲੇ ਨੇ ਇਹ ਕੱਲ ਵੀ ਰਾਹ ਬੋਲੇ ਕਿ ਨਹੀਂ ਜਾਣ ਬੁੱਝ ਕੇ ਬਾੜ ਪਾੜੀਏ ਉਹਨਾਂ ਨੇ ਜਾਣ ਬੁੱਝ ਕੇ ਬਾੜ ਪਾੜੀਏ ਉਹ ਰਸਤਾ ਭੁੱਲੇ ਨੇ ਉਹਨੂੰ ਰਸਤਾ ਦੱਸਿਆ ਸੀ ਵੀ ਰਸਤਾ ਭਾਈ ਸ਼ਬਦ ਆ ਹੈ ਸਾਜ ਸ਼ਬਦ ਕੀ ਹੁੰਦਾ ਜਿਹੜੇ ਸ਼ਬਦ ਨਾਲ ਤੁਸੀਂ ਜੁੜੇ ਹੋ ਉਹ ਸ਼ਬਦ ਨਹੀਂ ਹੈ ਹਾਂ ਸੋਸਕ ਹਮ ਹਮ ਨੂੰ ਸੱਚ ਕਰ ਜਾਣ ਅਸੀਂ ਉਹ ਸੁਖ ਨੂੰ ਸੱਚ ਕਰਕੇ ਜਾਣਿਆ ਹੋਇਆ ਲੋਕਾਂ ਨੇ ਜਿਹੜੇ ਸੁਖ ਤੋਂ ਸ਼ਵਾਲ ਬ੍ਰਹਮ ਧਰੇ ਨੇ ਉਹ ਸੁਖ ਨੂੰ ਸੰਸਾਰ ਦੇ ਲੋਕਾਂ ਨੇ ਸੱਚ ਕਰਕੇ ਜਾਣਿਆ ਹੋਇਆ ਅਸੀਂ ਸੱਚ ਮੰਨੀ ਬੈਠੇ ਹਾਂ ਸੁਖ ਨੂੰ ਸਾਰੇ ਮੰਗਦੇ ਆ ਉਹੀ ਸੁਖ ਗੁਰਦਾਰਿਆਂ ਨੂੰ ਮੰਗਦੇ ਆ ਜਾ ਕੇ ਉਹੀ ਪ੍ਰਚਾਰ ਸ਼ੁਰੂ ਕਰ ਲਿਆ ਆ ਪ੍ਰਚਾਰ ਸਪਸ਼ਟ ਗੱਲ ਹੈ ਇਹ ਉਹ ਸੁਖ ਤੇ ਖਿਲਾਫ ਹੈ ਗੁਰਬਾਣੀ ਇਹ ਸ਼ਬਦ ਗੁਰਬਾਣੀ ਚ ਹੈ ਹਾਂਜੀ ਸਨ ਕਾਦਕ ਨਾਰਦ ਮੁਨਿ ਸੇਖਾ ਤਿਨ ਪੀ ਤਨ ਮੈਂ ਮਨ ਨਹੀਂ ਪੇਖਾ ਸਨ ਕਾਦਕ ਸੀ ਜਿਹੜਾ ਸਨ ਕਸਨੰਦਨ ਇਹ ਬ੍ਰਹਮਾ ਦੇ ਚੇਲੇ ਨੇ ਇਹ ਪੰਡਤ ਬਣ ਗਏ ਪਰ ਨਾਰਦ ਮੁਨਿ ਸੇਖਾ ਇਹ ਜਿਹੜੇ ਨੇ ਡੁਪਲੀਕੇਟ ਬਣਾਏ ਨਾਰਦ ਮੁਨਿ ਵੀ ਬਣਾ ਲਿਆ ਡੁਪਲੀਕੇਟ ਉਹਨਾਂ ਨੇ ਤਾਂ ਤਨ ਚੋਂ ਮਨ ਦੇਖਿਆ ਹੀ ਨਹੀਂ ਹੈ ਇਹ ਸਰੀਰ ਚੋਂ ਮਨ ਦੇ ਦਰਸ਼ਨ ਕਰਨੇ ਸੀ ਉਹ ਤਾਂ ਸਾਰੇ ਝੂਠਾ ਧਰਮ ਬਣਾਈ ਫਿਰਦੇ ਨੇ ਤਨੂਏ ਮਨ ਨਹੀਂ ਪੇਖਾ ਉਹ ਸਾਰਾ ਨਾਰਦ ਵੀ ਝੂਠਾ ਇਹਨਾਂ ਦਾ ਇਹ ਨਾਰਦੀ ਭਗਤੀ ਗਿਆ ਹੈ ਸਾਡੀ ਇਹਨਾਂ ਨੇ ਨਾਲ ਝੂਠਾ ਬਣਾਇਆ ਬਣਦ ਨੇ ਇਸ ਮਨ ਕੋ ਕੋਈ ਖੋਜੋ ਭਾਈ ਤਨ ਛੁੱਟੇ ਮਨ ਕहां ਸਮਾਈ ਇਸ ਇਸ ਕਰਕੇ ਇਸ ਮਨ ਨੂੰ ਖੋਜੋ ਕੋਈ ਸਰੀਰ ਚੋਂ ਜਾਤ ਚੋਂ ਜੋਤ ਖੋਜੋ ਜੋਤ ਦੇ ਵਿੱਚੋਂ ਆਪ ਹੈ ਜੇ ਉਹਦਾ ਦਰਸ਼ਨ ਕਰਨਾ ਹੈ ਜਾਂ ਤੇ ਸਰੀਰ ਛੋ ਮਨ ਖੋਜੋ ਮਨ ਦੇ ਵਿੱਚੋਂ ਆਪ ਵਸਦਾ ਹੈ ਮਨ ਮਨ ਮੇ ਆਪਾ ਹੋ ਮਨ ਆਪਣੇ ਮਾਹੂ ਨਾ ਨ ਕੀਮਤ ਕਹਿਣ ਨਾ ਜਾਏ ਜੇ ਮਨ ਖੋਜ ਲਿਆ ਮਨ ਦੇ ਵਿੱਚੋਂ ਆਵੇ ਬਸ ਹਾਂਜੀ ਤਾਂ ਛੁੱਟੇ ਮਨ ਕहां ਸਮਾਈ ਜਾਂ ਸਰੀਰ ਛੁੱਟ ਜੂ ਮਨ ਦਾ ਸੋ ਕਿੱਥੇ ਸਮਾਊਗਾ ਜਾ ਕੇ ਮਨ ਉਹਦੇ ਵਿੱਚ ਸਮਾਉਣਾ ਜਿਹੜਾ ਮਨ ਦੇ ਵਿੱਚ ਵਸਦਾ ਹੈ ਮਨ ਉਹਦੇ ਵਿੱਚ ਸਮਾਉਣਾ ਜਿਹੜਾ ਮਨ ਦੇ ਵਿੱਚ ਵੱਸਦਾ ਮਨ ਦਾ ਮੂਲ ਹੈ ਉਹ ਮਨ ਆਪਣੇ ਮੂਲ 'ਚ ਸਮਾਉਂਦਾ ਹੁੰਦਾ ਹੂੰ ਗੁਰਪ੍ਰਸਾਦੀ ਜੈ ਦੇਉ ਨਾਮਾ ਭਗਤੀ ਕੇ ਪ੍ਰੇਮ ਇਨੀ ਹੀ ਹੈ ਜਾਨਾ ਗੁਰਪ੍ਰਸਾਦ ਗਿਆਨ ਦੇ ਕਿਰਪਾ ਨਾਲ ਜੈ ਦੇ ਬਨੇ ਨਾਮੇ ਨੇ ਭਗਤੀ ਦੀ ਕਿਰਪਾ ਨਾਲ ਇਹ ਭੇਦ ਜਾਣਿਆ ਉਹਨਾਂ ਨੇ ਵੀ ਜਾਣਿਆ ਇਹ ਭੇਦ ਕਿ ਕਿੱਥੇ ਸਮਾਉਣਾ ਤਨ ਜਿਹੜਾ ਹੈ ਮਨ ਦਨ ਛੁੱਟੇ ਤੇ ਮਨ ਕਿੱਥੇ ਸਭਾਊਗਾ ਜੈਦੇਵ ਨਾਮੇ ਨੇ ਗਿਆਨ ਦੀ ਕਿਰਪਾ ਨਾਲ ਜਾਣ ਲਿਆ ਇਹ ਭੇਦ ਇਸ ਮਨ ਕੋ ਨਹੀਂ ਆਵਣ ਜਾਣਾ ਜਿਸ ਕਾ ਭਰਮ ਗਿਆ ਤਨੀ ਸਾਚ ਪਛਾਨਣਾ ਜਿਹੜੇ ਮਨ ਦਾ ਭਰਮ ਚਲਿਆ ਗਿਆ ਉਹਦਾ ਆਉਣਾ ਜਾਣਾ ਖਤਮ ਹੋ ਗਿਆ ਭਰਮ ਕਰਕੇ ਆਉਣਾ ਜਾਣਾ